ਅੱਜ ਸਵੇਰੇ ਰਾਜਪੁਰਾ ਬੋਲੋਂ ਇੱਕ ਵੱਡੀ ਪਹਿਲ ਦੇਖਣ ਨੂੰ ਮਿਲੀ ਰਿੱਕੀ ਫਿਟਨੈਸ ਕਲੱਬ ਬੋਲੋਂ ਰਾਜਪੁਰਾ ਵਿੱਚੋਂ ਮੈਰਾਥਨ ਦੌੜ ਦਾ ਜ਼ੋਜਾਨ ਕੀਤਾ ਗਿਆ ਇਸ ਮੈਰਾਥਨ ਦੌੜ ਦੇ ਵਿੱਚ ਸੈਂਕੜੇ ਲੋਕਾਂ ਨੇ ਵੱਡੇ ਉਤਸ਼ਾਹ ਨਾਲ ਹਿੱਸਾ ਲਿਆ ਇਹ ਦੌੜ ਨਸ਼ਿਆਂ ਦੇ ਖਿਲਾਫ ਮੁਹੰਮਦ ਦੇ ਤਹਿਤ ਕਾਰਵਾਈ ਲਈ ਸੀ ਜਿਸ ਦਾ ਮੁੱਖ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਅਤੇ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰਨਾ ਹੈ ਇਸ ਮੌਕੇ ਹਲਕਾ ਗਰਨੌਰ ਦੇ ਵਿਧਾਇਕ ਗੁਰਲਾਲ ਗਰਨੌਰ ਦੇ ਭਰਾ ਰੰਜੋਤ ਸਿੰਘ ਅਜੋਦਾ ਵਿਸ਼ੇਸ਼ ਤੌਰ ਤੇ ਪਹੁੰਚੇ ਉਹਨਾਂ ਨੇ ਖੁਦ ਵੀ ਦੌੜ ਲਗਾ ਕੇ ਨੌਜਵਾਨਾਂ ਨੂੰ ਇਹ ਸੰਦੇਸ਼ ਦਿੱਤਾ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਅਤੇ ਫਿਟਨੈਸ ਵੱਲ ਧਿਆਨ ਦੇਣਾ ਚਾਹੀਦਾ ਹੈ ਦੌੜ ਵਿੱਚ ਜਿੱਤਣ ਵਾਲਿਆਂ ਨੂੰ ਸਨਮਾਨਿਤ ਉਹ ਵੀ ਕੀਤਾ ਗਿਆ ਤੇ ਇਨਾਮ ਵੀ ਦਿੱਤੇ ਗਏ ਰਾਜਬੁਰਾ ਤੋਂ ਤਰਨ ਸ਼ਰਮਾ ਦੀ ਖਾਸ ਰਿਪੋਰਟ ਜੋਦਾ ਜੀ ਅੱਜ ਤੁਸੀਂ ਮੈਰਾਥਨ ਦੇ ਵਿੱਚ ਪਹੁੰਚੋ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਪ੍ਰਾਨਾ ਆ ਸਪੋਰਟਸ ਨੂੰ ਲੈ ਕੇ ਵੈਸੇ ਵੀ ਪੰਜਾਬ ਸਾਡਾ ਇਸ ਚੀਜ਼ ਨੂੰ ਲੈ ਕੇ ਵੇਰ ਰਹਿੰਦੇ ਆ ਹਮੇਸ਼ਾ ਐਂਡ ਟੂ ਟਾਈਮੋ ਇਸ ਤਰ੍ਹਾਂ ਦੇ ਯੰਗਸਟਰ ਰਿੱਕੀ ਸਾਡੇ ਭਰਾ ਵਰਗੇ ਹ ਹਿੰਮਤ ਕਰਦੇ ਰਹਿੰਦੇ ਆ ਉਹਨਾਂ ਦੇ ਨਾਲ ਸਾਡੇ ਵਰਗਿਆਂ ਨੂੰ ਵੀ ਸਭ ਨੂੰ ਮੌਕਾ ਮਿਲਦਾ ਹੈ ਯੂਥ ਜਿਹੜਾ ਅੱਜ ਕੱਲ ਨਸ਼ਿਆਂ ਵੱਲ ਵੱਧ ਰਿਹਾ ਹੈ ਤੇ ਉਸ ਪੰਜਾਬ ਸਰਕਾਰ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ ਇਸ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਇਹ ਹੀ ਮੈਸੇਜ ਸਾਥ ਦੋ ਸਾਰੇ ਜਿਸ ਤਰ੍ਹਾਂ ਲੱਗੇ ਹੋਏ ਆ ਸਰਕਾਰ ਆਪਣਾ ਕੰਮ ਕਰ ਰਹੀ ਆ ਤੇ ਉਹਦੇ ਵਿੱਚ ਹਰ ਇੱਕ ਬੰਦੇ ਦਾ ਸਹਿਯੋਗ ਚਾਹੀਦਾ ਆਹੀਂ ਕੋਈ ਵੀ ਚੀਜ਼ ਪੂਰੀ ਹੁੰਦੀ ਆ ਸੋ ਅੰਮਰ ਸਾਰਿਆਂ ਦਾ ਸਾਥ ਦੇਣ ਲਈ ਜੀ ਮੈਰਾਥਨ ਕਰਨ ਦੀ ਅਸੀਂ ਕੀਤੀ ਸੀ ਸਾਰੀ ਜਿੰਮਦਾਵਾਰ ਪਲਾਨ ਸੀ ਵੀ ਕਰਨੀ ਹੈ ਤੇ ਸਾਰੇ ਤੁਹਾਡੇ ਸਾਹਮਣੇ ਆ ਪਹੁੰਚੂਏ ਰਾਤੀ 12:00 ਬਾਰ ਹੋ ਜੇ ਵਾਪਸ ਆਏ ਤਾਂ ਵੀ ਲੋਕੀ ਜਿੰਮ ਉਰੇ ਮੈਰਾਥਨ ਲਈ ਪਹੁੰਚੇ ਆ ਔਰ ਇਹਦੀ ਪੁਰਾਣੀ ਸ਼ਖਸੀਅਤ ਹੈ ਸਾਡੇ ਨਾਲ ਤਾਂ ਇੰਨੇ ਕਿ ਤੁਹਾਡੇ ਨਾਲ ਅੱਜ ਜਿਹੜੇ ਹੈਗੇ ਸਾਰੇ ਇਹ ਮੈਂ ਕਹਿ ਸਕਦਾ ਨੌਲ ਨਵਾਂ ਨਾ ਇੰਨੇ ਵੀ ਲੋਕ ਹੈ ਇਹ ਕੀ ਸੰਦੇਸ਼ ਦੇ ਰਹੇ ਆ ਜਿਹੜਾ ਤੁਸੀਂ ਮੈਰਾਥਨ ਤੁਸੀਂ ਕੱਢ ਰਹੇ ਹੋ ਇਹ ਕਿਸ ਵਾਸਤੇ ਕੱਢ ਰਹੇ ਹੋ ਕੀ ਤੁਹਾਡਾ ਮੋਟਿਵ ਕੀ ਹੈ ਇਹ ਮੋਟਿਵ ਫਿਟਨੈਸ ਹੈ ਜੀ ਫਿਟਨੈਸ ਨੂੰ ਲੈ ਕੇ ਅਸੀਂ ਇਹ ਚੀਜ਼ ਸ਼ੁਰੂ ਕੀਤੀ ਸੀ ਤੇ ਅੱਜ ਅਸੀਂ ਮੈਰਾਥਨ ਦੇ ਰੂਪ ਚ ਇਹਨੂੰ ਪੂਰੀ ਕਰ ਰਹੇ ਆ ਤੇ ਅਨ ਐਕਸਪੈਕਟਿਡ ਨਹੀਂ ਬੰਦੇ ਆਏ ਨੇ ਤੇ ਉਮੀਦ ਨਹੀਂ ਸੀ ਤੇ ਦੇਖ ਰਿਹਾ ਅੱਗੇ ਜਰਨੀ ਕੀ ਵੀ ਹੁੰਦੀ ਹੈ ਕੀ ਅੰਤ ਨਹੀਂ ਹੋਗਾ ਤੁਸੀਂ ਅੱਗੇ ਮੈਸੀ ਲੋਕ ਜੋ ਲੋਕ ਨਹੀਂ ਕਰ ਸਕਦੇ ਮੈਸੀ ਮੈਂ ਕਹਿੰਦਾ ਵੀ ਇਕਵਰੀ ਤੁਸੀਂ ਫਿਟਨੈਸ ਆ ਕੇ ਤਾਂ ਦੇਖੋ ਹੁਣ ਸਾਡੇ ਨਾਲ ਜੁੜੇ ਹੋਏ ਨੇ ਇੰਨੇ ਪੁਰਾਣੇ ਬੰਦੇ ਨੇ ਮੈਂ ਕਹਿੰਦਾ ਮੈਮ ਦਾ ਮਿਹਨਤ ਥੈਂਕਸ ਕਹਿੰਦਾ ਕਿਉਂਕਿ ਸਭ ਤੋਂ ਮੇਰੀ ਜਰਨੀ ਦੇ ਪੁਰਾਣੇ ਮੈਮ ਹੀ ਮੇਰੇ ਨਾਲ ਜੁੜੇ ਹੋਏ ਆ ਹਜ ਤੱਕ ਤਾਂ ਅੱਜ ਮੈਮ ਵੱਲੋਂ ਹੀ ਸਟਾਰਟ ਕਰ ਕਰਾਂਗੇ ਤੇ ਮੈਂ ਸਭ ਨੂੰ ਅਪੀਲ ਕਰਨਾ ਵੀ ਜ਼ਰੂਰ ਫਿਟਨੈਸ ਜ਼ਰੂਰ ਹੈ ਵੀ ਤੁਸੀਂ ਫਿਟਨੈਸ ਦੇ ਨਾਲ ਜੁੜੇ ਹੋਏ ਹੋ ਕਾਫੀ ਮਤਲਬ ਤੁਸੀਂ ਕਰਦੇ ਹੋ ਨਸ਼ਿਆਂ ਦੇ ਉੱਪਰ ਤੁਸੀਂ ਕੀ ਮਤਲਬ ਯੂਥ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਇਹ ਮੈਰਾਥਨ ਚੀ ਪਤਾ ਚਲ ਜੂ ਕੋਈ ਪਾਜੂ ਨੂੰ ਨਸ਼ੇ ਦਾ ਦੇਖੋ ਅਸੀਂ ਤਾਂ ਛੁੜ ਗਏ ਤੁਹਾਨੂੰ ਮੈਸੇਜ ਕੀ ਦੇਣਾ ਮੈਂ ਇਹੀ ਕਹਿਣਾ ਚਾਹਨਾ ਵੀ ਇੱਕ ਵਾਰੀ ਛੱਡ ਕੇ ਇਹ ਨਸ਼ਾ ਪਨਾਓ ਇਹ ਨਸ਼ਾ ਸਾਡੇ ਬੰਦੇ ਦਾ ਦੇਖੋ ਜੀ 5:30 ਵਜੇ ਪਹੁੰਚੇ ਹੋਏ ਬੰਦੇ ਆ ਰਾਤੀ 2 2 3 3 ਵਜੇ ਸੌਣ ਵਾਲੇ ਉਹਨਾਂ ਨੇ ਵਰਤ ਵੀ ਰੱਖੇ ਹੋਏ ਨੇ ਹੋਰ ਫਾਸਟ ਵੀ ਹੈ ਨਸ਼ਾ ਇਹਦਾ ਪਾਓ ਹੋਰ ਨਸ਼ਾ ਪਾਉਂਦਾ ਕੋਈ ਫਾਇਦਾ ਨਹੀਂ ਹੈ ਤਾਂ ਇੱਕ ਵਾਰੀ ਜੁੜ ਕੇ ਦੇਖੋ ਤਾਂ ਤੁਹਾਨੂੰ ਅੱਛਾ ਲੱਗੇਗਾ ਕੀ ਕਹਿਣਾ ਚਾਹੁੰਦੇ ਹੋ ਜੀ ਜੋ ਅੱਜ ਇਹ ਪ੍ਰੋਗਰਾਮ ਰੱਖਿਆ ਹਰ ਸਾਲ ਹੀ ਵੈਸੇ ਮੇਰੇ ਨਾਲ ਪ੍ਰੋਗਰਾਮ ਹੁੰਦਾ ਹੈ ਕੀ ਸੰਦੇਸ਼ ਦੇਣਾ ਚਾਹੁੰਦੇ ਉਹ ਜਿਹੜੇ ਘਰ ਸੁੱਤੇ ਹੋਏ ਆ ਤੇ ਆਪਾਂ ਲੋਕ ਮਤਲਬ ਲੋਕਾਂ ਨੂੰ ਸੰਦੇਸ਼ ਦੇ ਰਹੇ ਆ ਇਸ ਤਰ੍ਹਾਂ ਜਾ ਕੇ ਹਾਂ ਮੈਰਾਥਨ ਕਰਨ ਦਾ ਮਤਲਬ ਹੈ ਕਿ ਰਨਿੰਗ ਐਸ ਡੇ ਇਟ ਡਸ ਨੋਟ ਐਡ ਡੇਸ ਟੂ ਯਰ ਲਾਈਫ ਇਟ ਲਾਈਫ ਐਡਸ ਲਾਈਫ ਟੂ ਯਰ ਡੇਸ ਸੋ ਫਿਟਨੈਸ ਇੱਕ ਐਡਿਕਸ਼ਨ ਹੈ ਲਾਈਕ ਮੈਂ 2 ਮਹੀਨੇ ਤੋਂ ਨਹੀਂ ਆ ਪ ਰਹੀ ਮੈਂ ਕੁਝ ਨਹੀਂ ਮਿਸ ਕਰ ਰਹੀ ਕੋਈ ਆਪਣੇ ਕਿੱਟੀ ਨਹੀਂ ਆਊਟਿੰਗ ਨਹੀਂ ਸਿਰਫ ਮਿਸ ਕਰਨੀ ਹੈ ਤੇ ਆਪਣੇ ਜਿਮ ਨੂੰ ਰੋਸ ਵੇਰੇ ਉੱਠ ਕੇ ਕਈ ਵਾਰੀ ਘੜੀ ਅਲਾਰਮ ਵੱਜਦਾ ਕਿ ਆਏ ਮੈਂ ਜਿਮ ਕਿਉਂ ਨਹੀਂ ਜਾ ਪਾਰੀ ਸੋ ਇਟ ਕੋਈ ਨਸ਼ੇ ਦੀ ਐਡਿਕਸ਼ਨ ਹੈ ਜਾਂ ਜਿਮ ਦੀ ਐਡਿਕਸ਼ਨ ਹੈ ਐਡਿਕਸ਼ਨ ਮੀਨਸ ਇਹ ਉਹਦੇ ਨਾਲੋਂ ਬਹੁਤ ਵੱਡੀ ਐਡਿਕਸ਼ਨ ਹੈ ਇੱਕ ਵਾਰੀ ਤੁਸੀਂ ਆਨਾ ਸ਼ੁਰੂ ਕਰ ਦੋ ਤਾਂ ਤੁਸੀਂ ਲੇਡੀਜ਼ ਹੋ ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੀ ਲੇਡੀਜ਼ ਸਿਰਫ ਆਪਣੇ ਘਰ ਦੇ ਕੰਮ ਕਾਰੀ ਜੀ ਰਹਿ ਜੰਨੀ ਆ ਲੇਕਿਨ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਬਾਹਰ ਨਿਕਲ ਕੇ ਇਸ ਤਰ੍ਹਾਂ ਦਾ ਮਾਹੌਲ ਜਿਨ੍ਹਾਂ ਨੂੰ ਮਿਲਣਾ ਚਾਹੀਦਾ ਹੈ ਉਹ ਨਹੀਂ ਮਿਲ ਪਾਂਦਾ ਉਹਨਾਂ ਨੂੰ ਕੀ ਕਹੋਗੇ ਨਹੀਂ ਉਹ ਤੇ ਆਪਣੇ ਆਪ ਨੇ ਮੋਟੀਵੇਟ ਕਰਨਾ ਪਏਗਾ ਆਪਣੇ ਆਪ ਨੂੰ मींस ਪ੍ਰੈਸ਼ਰਾਈਜ਼ ਕਰਕੇ ਇਹ ਆਪਣੇ ਆਪ ਹੀ ਮਾਹੌਲ ਬਣਾਉਣਾ ਪਏਗਾ ਉਹ ਤੇ ਕਿਸੇ ਨੇ ਤੇ ਕਹਿਣਾ ਨਹੀਂ ਕਿ ਉੱਠ ਕੇ ਜਾਓ ਤੁਸੀਂ ਔਰ ਇੱਕ ਵਾਰੀ ਜਾਨ ਲੱਗਵੇ ਤੇ ਕੋਈ ਰੋਕ ਨਹੀਂ ਪਏਗਾ ਹਾਂਜੀ ਕੀ ਕਹਿਣਾ ਚਾਹੋਗੇ ਜੀ ਤੁਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ ਵੀ ਤੁਸੀਂ ਖੁਦ ਸਾਰੇ ਇਹਨੇ ਇਹਨੇ ਯਾਨਕੀ ਜਲਦੀ ਕਵਰੇਜ ਕਰਨਾ ਵਾਸਤੇ ਆਏ ਉਸ ਤੋਂ ਬਾਅਦ ਸਭ ਧੰਨਵਾਦ ਸਾਡੇ ਰਿਕੀ ਸਰ ਦਾ ਮੈਂ ਇਹਨਾਂ ਕੋਲ ਇੱਕ ਹਫ਼ਤੇ ਵਸ ਕੇ ਆ ਇੱਕ ਮਹੀਨੇ ਵਸ ਗਿਆ ਸੀ ਔਰ 8 ਮਹੀਨੇ 9 ਸਾਲ ਹੋ ਗਏ ਤੇ ਕਿਸੇ ਦੀ ਕੋਈ ਹਿੰਮਤ ਨਹੀਂ ਕੋਈ ਸਾਨੂੰ ਗੁੱਸਾ ਕਰ ਦੇਵੇ ਪਰ ਇ ਉੱਥੇ ਆ ਕੇ ਤਾਂ ਅਸੀਂ ਬਸ ਸਿਰ ਜੋਬ ਸਰ ਯਸ ਸਰ ਯਸ ਸਰ ਤੇ ਤੁਸੀਂ ਸਾਰੇ ਦੇਖ ਲਓ ਕਿੰਨਾ ਵੱਡਾ ਕਰਾਊਡ ਹੈ ਤੇ ਜਿਵੇਂ ਸਾਡੀ ਪੰਜਾਬ ਸਰਕਾਰ ਸਾਰੇ ਨਸ਼ਾ ਦੇ ਖਿਲਾਫ ਉਪਰਾਲੇ ਕਰ ਰਹੀ ਹੈ ਇਹ ਵੀ ਇੱਕ ਯੂਥ ਨੂੰ ਸੰਦੇਸ਼ ਹੈ ਕਿ ਇਹ ਨਸ਼ਾ ਪਨਾਓ ਇਹ ਨਸ਼ਾ ਐਸਾ ਨਸ਼ਾ ਹੈ ਕਿ ਇਹਦੇ ਬਿਨਾ ਬੰਦਾ ਰਹਿ ਹੀ ਨਹੀਂ ਸਕਦਾ ਮੈਂ ਚਾਹੇ 2:00 ਵਾ ਚਾਹੇ 1:00 ਵਾ ਪਰ ਸਵੇਰੇ ਮੈਂ ਆਪਣੇ ਟਾਈਮ ਤੇ ਆਣਾ ਹੀ ਆਣਾ ਪਰ ਇੱਕ ਵਾਰ ਇੱਕ ਚੀਜ਼ ਹੋਰ ਹੈ ਵੀ ਇਹਨਾਂ ਦਾ ਇੰਨਾ ਕਿ ਯਾਨੀ ਕਿ ਇੱਕ ਸਿਸਟਮ ਹੈ ਵੀ ਜਿਹੜੇ ਬੰਦੇ ਨੂੰ ਜੋ ਕਹਿਤਾ ਪੌਣੇ 7 ਤਾਂ ਮਤਲਬ ਪੌਣੇ 7 ਇਸ ਕਰਕੇ ਅੰਦਰੋਂ ਹੀ ਜਾਗਦਾ ਬੰਨ ਵੀ ਮੈਂ ਜਾਣਾ ਜੋ ਮਰਜ਼ੀ ਹੋਵੇ ਇਸ ਕਰਕੇ ਸਾਰਿਆਂ ਨੂੰ ਅਪੀਲ ਆ ਕਿ ਵੱਧ ਚੜ ਕੇ ਤੁਸੀਂ ਦੇਖੋ ਜਿੰਮ ਤਾਂ ਬਹੁਤ ਔਣੇ ਰਾਜਪੁਰੇ ਚ ਪਰ ਇਹ ਜੇ ਤੁਹਾਨੂੰ ਸਿਸਟਮ ਦੇਖਣ ਨੂੰ ਕਿੱਥੇ ਨਹੀਂ ਮਿਲੇਗਾ ਕਿਉਂਕਿ ਕੁਛ ਨਾ ਕੁਛ ਟਾਈਮ ਬਾਅਦ ਕੁਛ ਨਾ ਕੁਛ ਇਹ ਅਵੇਅਰਨੈਸ ਵਾਸਤੇ ਜਾਂ ਕੁਛ ਐਕਸਟਰਾ ਚੀਜ਼ ਕਰਦੇ ਰਹਿੰਦੇ ਨੇ ਵੀ ਲੋਕਾਂ ਦਾ क्रेज ਬਣਿਆ ਰਹੇ ਠੀਕ ਹੈ ਸੋ ਤੁਹਾਡਾ ਧੰਨਵਾਦ 21 ਸਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਅਵੇਅਰ ਕੀਤਾ ਵਾ ਤੇ ਸਾਨੂੰ ਐਕਸਰਸਾਈਜ਼ ਕਰਾਨੇ ਪਰਮਾਤਮਾ ਇਹਨਾਂ ਨੂੰ ਇਦਾਂ ਹੀ ਬੱਲ ਬਕਸੇ ਤੇ ਚਲਦੇ ਰਹਿਣ ਤੇ ਅਸੀਂ ਨਾਲ ਲਈਏ ਕਿੱਥੇ ਕਿੱਥੇ ਤੋਂ ਤੁਸੀਂ ਪਲਾਨ ਕੀਤਾ ਹੈ ਸਾਰਾ ਰੂਟ ਉਰੇ ਸ਼ੁਰੂ ਹੋ ਰਿਹਾ ਜੀ ਜਿਮ ਤੋਂ ਜਿਮ ਤੋਂ ਫੋਰਾ ਚੋਂ ਜਾਵਾਂਗੇ ਫੋਰਾ ਚੋਂ ਤੋਂ ਫਿਰ ਅਸੀਂ ਓਵਰ ਬ੍ਰਿਜ ਕ੍ਰੋਸ ਕਰਾਂਗੇ ਓਵਰ ਬ੍ਰਿਜ ਦੇ ਸਾਈਡਿੰਗ ਕੱਟ ਤੋਂ ਅਸੀਂ ਰਿਟਰਨ ਜਿਮ ਹੀ ਆਵਾਂਗੇ ਇਹ ਪਿਛਲੀ ਵਾਰ ਤਾਂ ਸਾਈਕਲਿੰਗ ਸੀ ਅੱਜ ਮੈਰਾਥਨ ਮਤਲਬ ਤੁਸੀਂ ਵਧਾ ਲੈ ਕੇ ਜਾ ਲਾਈਵ ਚ ਅੱਗੇ ਵਧਣਾ ਚਾਹੀਦਾ ਜੀ ਹੁਣ ਥੋੜਾ ਬਾਰਿਸ਼ ਦੀ ਬਾਰਿਸ਼ ਵੀ ਨਹੀਂ ਜੋ ਟਲੇ ਸੀ ਸਾਰੇ ਜਦ ਬਾਰਿਸ਼ ਵੀ ਪਹੁੰਚ ਗਈ ਸੀ ਅੱਜ ਥੋੜਾ ਚੇਂਜ ਕੀਤਾ ਵੀ ਅੱਜ ਮੈਰਾਥਨ ਨਹੀਂ ਕਰੀਏ ਠੀਕ ਹੈ ਸਾਰੇ ਲੇਡੀਜ਼ ਦਾ ਸਾਰੇ ਕੁੜੀਆਂ ਦਾ ਸਾਰੇ ਮੁੰਡਿਆਂ ਦਾ ਧੰਨਵਾਦ ਕਰਦਾ ਵੀ ਇਦਾਂ ਹੀ ਅਗਰ ਆਪਾਂ ਰਿੱਕੀ ਸਰ ਦੀ ਸਪੋਰਟ ਕਰਦੇ ਰਵਾਂਗੇ ਤਾਂ ਇੱਕ ਦਿਨ ਇਹ ਪੂਰੇ ਪੰਜਾਬ ਚ ਗਿਆ ਇੰਡੀਆ ਜਨਾਮ ਹੋਏਗਾ ਰਿੱਕੀ